ਜੋਗਿੰਦਰ ਸਿੰਘ ਉਗਰਾਹਾਂ ਖੜੇ ਸੀ, ਰਾਜੇਵਾਲ ਖੜੇ ਸੀ, ਠੀਕ ਹੈ ਜੀ, ਰਾਜੇਵਾਲ ਸਾਹਿਬ ਉੱਥੇ ਖੜੇ ਸੀ, ਡਾਕਟਰ ਦਰਸ਼ਨਪਾਲ ਉੱਥੇ ਖੜੇ ਸੀ, ਡਕੌਂਦੇ ਵਾਲੇ ਉੱਥੇ ਖੜੇ ਸੀ, ਸਾਰੀ ਲੀਡਰ ਖੜੀ ਹੋਈ ਸੀ। ਉਹ ਕਿਹੜੇ ਕਿਸਾਨ ਲੀਡਰ ਸੀ ਜਿਹੜੇ ਜਾ ਕੇ ਲਾਲ ਕਿਲੇ 'ਚ ਵੜ ਗਏ ਸੀ, ਸਾਡੇ ਧੀਆਂ ਪੁੱਤ ਮਰਵਾਤੇ ਸੀ ਇਹਨਾਂ ਨੇ? ਤੁਸੀਂ ਉਹਨਾਂ ਦੇ ਨਾਲ ਰਲਦੇ, ਉਹਨਾਂ ਨੂੰ ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ?
ਮਾਈਕ ਦਿਓਗੇ ਜੀ?
ਮਾਈਕ ਵੀ ਦੇ। ਇੱਕ ਬੰਦੇ ਨੂੰ ਮਿਲੇਗਾ। ਸੁਣ ਲਓ ਗੱਲ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ, ਹੁਣ ਸੁਣੋ।
ਜਵਾਬ ਦੇਣ ਦਾ ਅਧਿਕਾਰ ਦਿਓ ਜੀ ਸਾਨੂੰ।
ਉਜਾਗਰ ਸਿੰਘ ਉਗਰਾਹਾਂ ਮੇਰਾ ਭਰਾ ਆ, ਮੇਰੀ ਉਹਨਾਂ ਨਾਲ ਟੈਲੀਫੋਨ ਤੇ ਗੱਲ ਹੁੰਦੀ ਆ। ਜਿਹੜਾ ਕੰਮ ਕਹਿੰਦੇ ਆ ਮੈਂ ਕਰਾ ਕੇ ਦਿੰਦਾ। ਰਾਜੇਵਾਲ ਜੀ ਨਾਲ ਮੇਰੀ ਲਗਾਤਾਰ ਟੈਲੀਫੋਨ ਤੇ ਗੱਲ ਹੁੰਦੀ ਆ। ਉਹਨਾਂ ਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਤੋਂ ਵਧੀਆ ਲੀਡਰ ਨਹੀਂ ਮਿਲ ਸਕਦਾ ਤੁਹਾਨੂੰ। ਤੁਸੀਂ ਉਹਨਾਂ ਨੂੰ ਪਾਸੇ ਕਰਤਾ, ਤੁਸੀਂ ਉਹਨਾਂ ਨੂੰ ਪਾਸੇ ਕਰਤਾ ਇਹਨਾਂ ਦਾ ਸਾਥ ਦੇ ਕੇ, ਜਿਹੜੇ ਲਾਲ ਕਿਲੇ ਵਾਲੇ ਸੀ, ਜਿਨ੍ਹਾਂ ਨੇ ਸਾਡੇ ਬੱਚੇ ਮਰਵਾਏ। ਤੁਸੀਂ ਕਿਸਾਨੀ ਦਾ ਸਵਾਲ ਪੁੱਛੋ। ਇੱਕ ਬੰਦੇ ਨੂੰ ਮਿਲੇਗਾ ਮਾਈਕ, ਸਾਰਿਆਂ ਨੂੰ ਨਹੀਂ ਮਿਲੇਗਾ। ਇੱਕ ਦੂਜਾ ਬੰਦਾ ਦੱਸ ਦਿਓ, ਦੋ ਬੰਦੇ ਨੂੰ। ਹੈ ਜੀ? ਦੂਜਾ ਕੌਣ ਹੈ ਬਤਾਓ। ਪੁੱਛੋ, ਸਵਾਲ ਪੁੱਛੋ, ਕਿਸਾਨੀ ਬਾਰੇ ਪੁੱਛ ਸਕਦੇ ਹੋ।
ਇੱਕ ਮਿੰਟ, ਇੱਕ ਮਿੰਟ, 2 ਮਿੰਟ ਜੀ, ਕੋਈ ਫਾਲਤੂ ਗੱਲ ਨਹੀਂ ਹੋ ਰਹੀ। 1 ਮਿੰਟ ਜੀ, 2 ਮਿੰਟ, 2 ਮਿੰਟ।